ਸੀਨ ਵੀ ਤੁਸੀਂ ਸੁਣਾਤੇ ਨੀਰੂ ਮੈਮ ਹੋਣਾ ਨਾਲ, ਯਾਰ ਮੇਰੇ ਨਾਲ ਪੇਪਰ ਵਰਕ ਕਰ ਲਓ, ਕਿਤੇ ਮੁੱਕਰ ਨਾ ਜਾਇਓ। ਤਾਂ ਕਿ ਯਾਰ ਮੇਰੇ ਨਾਲ ਪੇਪਰ ਵਰਕ ਕਰ ਲਓ। ਇਹਨਾਂ ਨੇ ਮੈਨੂੰ ਹੋਰ ਸਟ੍ਰੈਸ ਦੇਤੀ। ਕਹਿੰਦੇ ਸਾਡਾ ਡਾਇਰੈਕਟਰ ਹੈ ਤੇ ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਕਰਦਾ ਤੇ ਉਹਨੇ ਦੋ ਚਾਰ ਦਿਨਾਂ ਬਾਅਦ ਬੰਬੇ ਤੋਂ ਆਉਣਾ ਤੇ ਉਹ ਦੱਸੂਗਾ, ਫਿਰ ਫਾਈਨਲ ਕਰਾਂਗੇ। ਕਹਿੰਦੇ ਜਦੋਂ ਇਹਨਾਂ ਨੇ ਦੱਸਤਾ ਕਿ ਉਹਦੇ ਨੇ ਫਾਈਨਲ ਕਰਤਾ, ਆਪਾਂ ਫਿਲਮ ਕਰਦੇ ਹਾਂ, ਮੈਂ ਨਹੀਂ ਪਲੀਜ਼ ਤੁਸੀਂ ਇੱਕ ਵਾਰੀ ਸਾਰਿਆਂ ਨੂੰ ਪੁੱਛ ਲਓ, ਕਿਤੇ ਇਹ ਨਾ ਹੋਵੇ ਮਗਰੋਂ ਕੋਈ ਹੋਰ ਮਨਾ ਕਰ ਦੇਵੇ। ਮੈਂ ਤੇ ਹੁਣ ਯਾਰ ਸੁਪਨੇ ਦੇਖ ਲਏ ਨੇ ਇਹ। ਪਰ ਇਹਦੇ 'ਚ ਇਸ ਐਕਟਿੰਗ ਦੇ ਵਿੱਚ ਤਾਂ ਮੈਂ ਨਿਊ ਕਮਰ ਹੀ ਹਾਂ, ਜਿਵੇਂ ਨਿਊ ਕਮਰ ਹਰ ਇੱਕ ਚੀਜ਼ 'ਚ ਬੰਦਾ ਹੁੰਦਾ, ਸੋ ਮੈਂ ਇਹਦੇ 'ਚ ਤਾਂ ਨਿਊ ਕਮਰ ਹੀ ਹਾਂ।
ਬੰਟੀ ਭਾਜੀ, ਮੈਨੂੰ ਲੱਗਦਾ ਅੱਜ ਮਾਹੌਲ 'ਚ ਸ਼ਾਇਰ ਇਹਨਾਂ ਦੇ ਮਨ 'ਚ ਸ਼ਾਇਰੀ ਚੱਲਦੀ ਪਈ ਹੈ ਮੈਨੂੰ ਲੱਗਦਾ ਹੈ ਨਾ।
ਜਦੋਂ ਸਾਰੇ ਗੱਲਾਂ ਕਰ ਰਹੇ ਸੀ, ਸਤਿ ਸ਼੍ਰੀ ਅਕਾਲ ਪਹਿਲੇ ਤੇ ਸਾਰਿਆਂ ਨੂੰ, ਤੇ ਜਦੋਂ ਸਾਰੇ ਗੱਲਾਂ ਕਰ ਰਹੇ ਸੀ, ਸਰਤਾਜ ਭਾਜੀ, ਨੀਰੂ ਮੈਮ, ਦੇਬੀ ਭਾਜੀ, ਤੇ ਫਿਲਮ ਬਾਰੇ ਗੱਲਾਂ ਕਰ ਰਹੇ ਨੇ, ਤਾਂ ਮੈਂ ਉਹ ਮਾਹੌਲ ਬਾਰੇ ਸੋਚ ਰਿਹਾ ਸੀ। ਜਦੋਂ ਅਸੀਂ ਸੈੱਟ ਤੇ ਸੀਗੇ ਸਾਰੇ, ਤਾਂ ਮੇਰੇ ਜ਼ਿਹਨ 'ਚ ਉਹ ਗੱਲਾਂ ਚੱਲ ਰਹੀਆਂ ਸੀ, ਮੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਕਿਵੇਂ ਬੈਠਾ ਸੀ। ਸੌਰੀ, ਮੈਂ ਹੱਸ ਲੈਂਦਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ, ਸਾਨੂੰ ਵਧੀਆ ਲੱਗ ਰਿਹਾ ਸੀ ਤੁਹਾਡਾ ਇਹ ਵੀ ਮੂਡ। ਬਟ ਬੰਟੀ ਭਾਜੀ, ਪਹਿਲਾਂ ਹੈ ਨਾ ਤੁਹਾਡਾ ਪ੍ਰੋਡਕਸ਼ਨ ਹਾਊਸ ਜਿਵੇਂ ਹੈ ਨਾ ਓਪਨ ਹੋਇਆ ਜਾਂ ਬੰਟੀ ਬੈਂਸ, ਪਹਿਲਾਂ ਗਾਇਕਾਂ ਨੂੰ ਆਪਣੇ ਤੁਸੀਂ ਪ੍ਰੋਡਕਸ਼ਨ 'ਚ ਲਿਆਉਂਦਾ ਹੈ ਨਾ, ਫਿਰ ਆਪ ਲਿਖਾਰੀ ਵੀ ਤੁਸੀਂ ਸੀਗੇ, ਲਿਖਾਰੀ ਤੋਂ ਬਾਅਦ ਤੁਸੀਂ ਉਹਨੂੰ ਗਾਣਿਆਂ 'ਚ ਵੀ ਫੀਚਰ ਕੀਤਾ। ਹੁਣ ਇਹ ਜਿਹੜਾ ਫੀਲ ਹੁੰਦਾ ਮੇਰੇ ਖਿਆਲ ਤੋਂ ਇੱਕ ਆਰਟਿਸਟ ਵਾਸਤੇ ਬੜਾ ਹੀ ਇੱਕ ਇੰਪੋਰਟੈਂਟ ਟਾਈਮ ਹੁੰਦਾ ਜਦੋਂ ਉਹ ਡੈਬਿਊ ਕਰਦਾ ਫਿਲਮ ਵਿੱਚ। ਉਸ ਫੇਸ ਨੂੰ I think ਉਸ ਤੋਂ ਜ਼ਿਆਦਾ ਕੋਈ ਹੋਰ ਇਮੈਜਿਨ ਨਹੀਂ ਕਰ ਸਕਦਾ। ਬਟ ਅਸੀਂ ਤੁਹਾਨੂੰ ਦੇਖਦੇ ਆਏ ਹਾਂ ਰਾਈਟਰ ਦੇ ਤੌਰ 'ਤੇ ਆਈ you know ਜਿਵੇਂ ਮਾਡਲ ਦੇ ਤੌਰ 'ਤੇ, ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਚਲੋ you know ਇੱਕ ਐਕਚੁਅਲ 'ਚ ਆਰਟਿਸਟ ਜਿਹੜਾ ਪਹਿਲਾਂ ਸੀਗਾ ਉਹ ਫਾਈਨਲੀ ਹੁਣ ਫਰੰਟ ਫੁੱਟ 'ਤੇ ਆ ਕੇ ਇੱਕ ਐਕਟਿੰਗ ਕਰੂਗਾ, ਉਹ you know ਅਦਾਕਾਰੀ ਕਰੂਗਾ। ਤੁਹਾਡੀ ਜਿਵੇਂ ਜਿਵੇਂ ਪੋਸਟਾਂ ਸ਼ੇਅਰ ਹੁੰਦੀਆਂ ਆ ਕਿ ਬੰਟੀ ਵੀਰੇ ਦੀ ਐਕਟਿੰਗ ਬਹੁਤ ਵਧੀਆ ਹੋਏਗੀ ਦੇਖਣ ਲਈ, ਬੰਟੀ ਵੀਰੇ ਨੇ ਕੰਮ ਬਹੁਤ ਸੋਹਣਾ ਕੀਤਾ ਆ। ਤੁਹਾਨੂੰ ਆਪ ਨੂੰ ਕਿੰਨਾ ਕੁ ਚਾਅ ਆ ਇਸ ਫਿਲਮ ਦਾ? ਕਿਉਂਕਿ ਤੁਸੀਂ ਮੇਰੇ ਖਿਆਲ ਜੇ ਮੈਂ ਗਲਤ ਨਹੀਂ ਸ਼ਾਇਦ ਡੈਬਿਊ ਹੋਇਆ ਤੁਹਾਡਾ ਹੈ ਨਾ ਇਸ ਫਿਲਮ ਦੇ ਵਿੱਚ, ਤਾਂ ਕਿੰਨਾ ਕੁ ਚਾਅ ਆਉਂਦਾ? ਮੇਰੇ ਖਿਆਲ ਤੋਂ ਮੈਂ ਜ਼ਰੂਰ ਉਹ ਜਾਣਨਾ ਚਾਹੂੰਗਾ ਦਿਲ ਦੇ ਕੁਝ ਅਲਫਾਜ਼ ਜਿਹੜਾ ਤੁਸੀਂ ਕਹਿਣਾ ਚਾਹੋ।
ਜਿਵੇਂ ਮਿਊਜ਼ਿਕ 'ਚ ਤਾਂ ਮੈਂ ਕਾਫੀ ਟਾਈਮ ਤੋਂ ਕੰਮ ਕਰ ਰਿਹਾ, ਤੇ ਪਰ ਇਹਦੇ 'ਚ ਇਸ ਐਕਟਿੰਗ ਦੇ ਵਿੱਚ ਤਾਂ ਮੈਂ ਨਿਊ ਕਮਰ ਹੀ ਹਾਂ, ਜਿਵੇਂ ਨਿਊ ਕਮਰ ਹਰ ਇੱਕ ਚੀਜ਼ 'ਚ ਬੰਦਾ ਹੁੰਦਾ, ਸੋ ਮੈਂ ਇਹਦੇ 'ਚ ਤਾਂ ਨਿਊ ਕਮਰ ਹੀ ਹਾਂ। ਨੀਰੂ ਮੈਮ ਹੁਣੀ, ਜਿਨ੍ਹਾਂ ਨੂੰ ਅਸੀਂ ਉਦੋਂ ਤੋਂ ਪੰਜਾਬੀ ਫਿਲਮਾਂ 'ਚ ਦੇਖਦੇ ਆ ਰਹੇ ਹਾਂ, ਜਦੋਂ ਜੀ ਆਇਆਂ ਨੂੰ ਆਈ ਸੀ, ਸੋ ਉਹ ਤੋਂ ਦੂਜੀ ਤੀਜੀ ਫਿਲਮ ਸੀ ਦਿਲ ਆਪਣਾ ਪੰਜਾਬ, ਉਦੋਂ ਤੋਂ ਦੇਖਦੇ ਆ ਰਹੇ ਹਾਂ, ਉਦੋਂ ਤੋਂ ਹੁਣ ਤੱਕ ਇਹ ਆਪਣੇ ਸਿਖਰ 'ਤੇ ਹੀ ਨੇ। ਤੇ ਜਦੋਂ ਪਹਿਲੇ ਦਿਨ ਸੰਤੋਸ਼ ਭਾਜੀ, ਜਗਦੀਪ ਜੀ ਨੇ ਮੈਨੂੰ ਦੱਸਿਆ, ਮੈਂ ਉਰਦੂ ਦੀਆਂ ਕਲਾਸਾਂ ਲਾ ਰਿਹਾ ਸੀਗਾ ਪੰਜਾਬ ਯੂਨੀਵਰਸਿਟੀ, ਤੇ ਜਾਂਦੇ ਜਾਂਦੇ ਮੈਂ ਕਿਹਾ ਕਲਾਸ ਦਾ ਟਾਈਮ ਹੈ, ਤੇ ਕਾਰ 'ਚ ਜਦੋਂ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਫਿਲਮ ਦਾ, ਤਾਂ ਮੈਨੂੰ ਪਤਾ ਸੀ ਕਿ ਫਿਲਮ ਬਣ ਰਹੀ ਹੈ, ਜਦੋਂ ਦੱਸਿਆ ਕਿ ਆਹ ਕਰੈਕਟਰ ਹੈਗਾ, ਤੇ ਜਦੋਂ ਮੈਨੂੰ ਸੀਨ ਦੱਸੇ ਚਾਰ ਪੰਜ, ਤੇ ਉਹ ਤੋਂ ਬਾਅਦ ਮੇਰੀ ਕਲਾਸ ਦਾ ਟਾਈਮ ਸੀ, ਮੈਂ ਕਲਾਸ ਚਲਾ ਗਿਆ। ਤੇ ਮੈਂ ਉਹ ਤੋਂ ਬਾਅਦ ਸੋਚਦਾ ਰਿਹਾ। ਕਲਾਸ ਤੋਂ ਬਾਅਦ ਮੈਂ ਫੋਨ ਕੀਤਾ ਜਗਦੀਪ ਹੋਣਾ ਨੂੰ ਤੇ ਸੰਤੋਸ਼ ਭਾਜੀ ਹੋਣਾ ਨੂੰ, ਮੈਂ ਕਿਹਾ ਜੀ ਤੁਸੀਂ ਮੈਨੂੰ ਸੁਪਨੇ ਤਾਂ ਦਿਖਾਤੇ, ਹੁਣ ਸੀਨ ਵੀ ਤੁਸੀਂ ਸੁਣਾਤੇ ਨੀਰੂ ਮੈਮ ਹੋਣਾ ਨਾਲ, ਯਾਰ ਮੇਰੇ ਨਾਲ ਪੇਪਰ ਵਰਕ ਕਰ ਲਓ, ਕਿਤੇ ਮੁੱਕਰ ਨਾ ਜਾਇਓ।
ਕਿਉਂਕਿ ਸਰਤਾਜ ਭਾਜੀ ਵੀ ਆਪਣੇ ਸਿਖਰ ਤੇ ਨੇ, ਆਪਣੇ ਸਟਾਰਡਮ ਦੇ। ਇਹਨਾਂ ਦੀ ਸ਼ਾਇਰੀ ਨੂੰ ਅਸੀਂ ਰਿਕਾਰਡਿੰਗ 'ਚ ਜਾਂ ਇਹਨਾਂ ਦੇ ਸ਼ੋਜ਼ ਤੇ ਆਨੰਦ ਮਾਣਦੀ ਹੈ ਸਾਰੀ ਦੁਨੀਆ। ਦੇਬੀ ਭਾਜੀ ਮਗਰੋਂ ਜੁਆਇਨ ਕੀਤੇ ਨੇ ਫਿਲਮ ਦੇ ਵਿੱਚ, ਪਰ ਦੇਬੀ ਭਾਜੀ ਐਡੇ ਵੱਡੇ ਸ਼ਾਇਰ ਨੇ ਕਿ ਪੰਜਾਬ ਦਾ ਜਦੋਂ ਕੋਈ ਵੀ ਮੁੰਡਾ ਲਿਖਦਾ ਹੈ ਤਾਂ ਉਹ ਇਹ ਇਹ ਤੇ ਸੋਚ ਹੀ ਨਹੀਂ ਸਕਦੇ ਕਿ ਮੈਂ ਦੇਬੀ ਭਾਜੀ ਵਰਗਾ ਬਣਨਾ ਹੈ। ਸੋ ਇਹ ਸੋਚਦੇ ਨੇ ਪੰਜਾਬੀ ਮੁੰਡੇ ਲਿਖਣ ਵਾਲੇ ਕਿ ਅਸੀਂ ਦੇਬੀ ਭਾਜੀ ਨੂੰ ਜਾਣਦੇ ਹੀ ਹੋਈਏ। ਸੋ ਸਰਤਾਜ ਜੀ, ਨੀਰੂ ਜੀ, ਦੇਬੀ ਭਾਜੀ, ਸੰਤੋਸ਼ ਜੀ, ਜਗਦੀਪ ਜੀ, ਉਹਦੇ ਸਾਡੇ ਡਾਇਰੈਕਟਰ ਨੇ। ਸੋ ਇਹਨਾਂ ਸਾਰਿਆਂ ਨਾਲ ਕੰਮ ਕਰਨਾ ਬਹੁਤ ਵਧੀਆ ਲੱਗਿਆ। ਬੜੇ ਆਪਣੇ ਆਪ ਨੂੰ ਖੁਸ਼ੀ ਹੋ ਰਹੀ ਹੈ ਇੰਨੇ ਵਧੀਆ ਪ੍ਰੋਜੈਕਟ ਦੇ ਨਾਲ ਜੁੜ ਕੇ। ਤੇ ਜਦੋਂ ਮੈਂ ਦੱਸੇ ਸੰਤੋਸ਼ ਭਾਜੀ ਨੂੰ ਤੇ ਜਗਦੀਪ ਹੁਣਾਂ ਨੂੰ ਫੋਨ ਕੀਤਾ ਕਿ ਯਾਰ ਮੇਰੇ ਨਾਲ ਪੇਪਰ ਵਰਕ ਕਰ ਲਓ, ਇਹਨਾਂ ਨੇ ਮੈਨੂੰ ਹੋਰ ਸਟ੍ਰੈਸ ਦੇਤੀ। ਕਹਿੰਦੇ ਸਾਡਾ ਡਾਇਰੈਕਟਰ ਹੈ ਤੇ ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਕਰਦਾ ਤੇ ਉਹਨੇ ਦੋ ਚਾਰ ਦਿਨਾਂ ਬਾਅਦ ਬੰਬੇ ਤੋਂ ਆਉਣਾ ਤੇ ਉਹ ਦੱਸੂਗਾ ਫਿਰ ਫਾਈਨਲ ਕਰਾਂਗੇ। ਤਿੰਨ ਚਾਰ ਦਿਨ ਮੈਨੂੰ ਫੇਰ ਨਹੀਂ ਨੀਂਦ ਆਈ। ਅੱਛਾ, ਜਦੋਂ ਇਹਨਾਂ ਨੇ ਕਹਿਤਾ ਕਿ ਯਾਰ ਹਾਂਜੀ ਉਹਦੇ ਨੇ ਫਾਈਨਲ ਕਰਤਾ, ਥੋੜ੍ਹਾ ਜਿਹਾ ਬਸ ਉਹਨੇ ਸਕਰੀਨ ਟੈਸਟ ਜਿਹਾ ਲੈਣਾ, ਫਿਰ ਉਹ ਤੋਂ ਬਾਅਦ ਮੈਂ ਹਾਂਜੀ ਉਹ ਲੈ ਲਓ ਤੁਸੀਂ, ਕੋਈ ਚੱਕਰ ਨਹੀਂ। ਕਹਿੰਦੇ ਜਦੋਂ ਇਹਨਾਂ ਨੇ ਦੱਸਤਾ ਕਿ ਉਹਦੇ ਨੇ ਫਾਈਨਲ ਕਰਤਾ, ਆਪਾਂ ਫਿਲਮ ਕਰਦੇ ਹਾਂ, ਮੈਂ ਨਹੀਂ ਪਲੀਜ਼ ਤੁਸੀਂ ਇੱਕ ਵਾਰੀ ਸਾਰਿਆਂ ਨੂੰ ਪੁੱਛ ਲਓ, ਕਿਤੇ ਇਹ ਨਾ ਹੋਵੇ ਮਗਰੋਂ ਕੋਈ ਹੋਰ ਮਨਾ ਕਰ ਦੇਵੇ, ਮੈਂ ਤੇ ਹੁਣ ਯਾਰ ਸੁਪਨੇ ਦੇਖ ਲਏ ਨੇ ਇਹ। ਤੇ ਕਹਿੰਦੇ ਨਹੀਂ ਨਹੀਂ ਫਾਈਨਲ ਹੈ, ਤੁਸੀਂ ਸੈੱਟ ਤੇ ਆਓ। ਤੇ ਮੈਂ ਸੈੱਟ ਤੇ ਜਦੋਂ ਪਹਿਲੇ ਦਿਨ ਗਿਆ, ਪਹਿਲੇ ਦਿਨ ਹੀ ਨੀਰੂ ਮੈਮ ਹੋਣਾ ਨਾਲ ਮੇਰਾ ਪਹਿਲਾ ਹੀ ਸੀਨ ਸੀ ਤੇ ਬਹੁਤ ਵਧੀਆ ਲੱਗਿਆ, ਬਹੁਤ ਮਹਿ ਚੰਗਾ ਮਹਿਸੂਸ ਹੋਇਆ।